ਅਸੀਂ ਜੀ ਆਪਣਾ ਇਲੈਕਸ਼ਨ ਪਟੀਸ਼ਨ ਰੈਟਾ ਦਾਇਰ ਕੀਤੀ ਸੀ ਮੇਰੇ ਵਕੀਲ ਸੀ ਐਡਵੋਕੇਟ ਮਨਜਿੰਦਰ ਸਿੰਘ ਬਰਾੜ ਸਾਹਿਬ ਇਹਨਾਂ ਰਾਹੀਂ ਉਹ ਜਿਹੜਾ ਸੀਗਾ ਜੀ ਉਹ ਇਲੈਕਸ਼ਨ ਦੇ ਵਿੱਚ ਉਦੋਂ ਪਹਿਲਾਂ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਫੈਕਸ ਪਾਈ ਸੀਗੀ ਉਹਦੇ ਵਿੱਚ ਵੀ ਸਾਡੇ ਨਾਲ ਉਦੋਂ ਧੱਕਾ ਹੋਇਆ ਜੀ ਉਦੋਂ ਹੀ ਹੀ ਇਹ ਮਤਲਬ ਰਿਜੈਕਟ ਕੀਤਾ ਜਾ ਸਕਦਾ ਸੀ ਜੋ ਕਿ ਉਸ ਸਮੇਂ ਨਹੀਂ ਕੀਤਾ ਉਸ ਤੋਂ ਬਾਅਦ ਜੋ ਇਹ ਇਤਰਾਜ ਚੜ੍ਹਾ ਦੀਆਂ ਗੱਲਾਂ ਕਰ ਰਿਹਾ ਮਤਲਬ ਮੇਰਾ ਵਿਰੋਧੀ ਕਹਿ ਰਿਹਾ ਜੀ ਮੇਰੇ ਨਾਲ ਤੱਕਾ ਹੋਇਆ ਮੈਂ ਨਹੀਂ ਸਮਝਦਾ ਤੱਕਾ ਹੋਇਆ ਸਿਸਟਮ ਅਨੁਸਾਰ ਮਾਨਯੋਗ ਅਦਾਲਤ ਐਸਡੀਐਮ ਮੈਡਮ ਨੇ ਬਲਜੀਤ ਕੌਰ ਨੇ ਬਹੁਤ ਸੋਹਣਾ ਸੂਝਵਾਨ ਵਧੀਆ ਫੈਸਲਾ ਕੀਤਾ ਜੀ ਉਹਨਾਂ ਨੇ ਉਹਨਾਂ ਨੂੰ ਮਤਲਬ ਡਿਸਕਵਾਲਿਫਾਈ ਕਰਕੇ ਦੀ ਮੈਨੂੰ ਉਹਨਾਂ ਨੇ ਡਿਕਲੇਅਰ ਕੀਤਾ ਜੀ ਬਾਕੀ ਕੰਮ ਤਾਂ ਦੇ ਅੱਗੇ ਵੀ ਪਿੰਡਾਂ ਦੇ ਅਸੀਂ ਕਰਦੇ ਆ ਰਹੇ ਹਾਂ ਜੀ ਤੇ ਗਾਂ ਤੋਂ ਵੀ ਕਰਾਂਗੇ ਫੈਸਲਾ ਹਰੀ ਕੇ ਕਲਾ ਦੀ ਪੰਚਾਇਤ ਸਬੰਧੀ ਆਇਆ ਹੈਗਾ ਐਸਡੀਐਮ ਕੋਰਟ ਚ ਕੀ ਫੈਸਲਾ ਹੈਗਾ ਔਰ ਕਿਵੇਂ ਜਿਹੜਾ ਹੈਗਾ ਇਹ ਲਾਗੂ ਹੋਇਆ ਹੈਗਾ ਇਸ ਤਰ੍ਹਾਂ ਦੀ 15 10 2024 ਨੂੰ ਇਲੈਕਸ਼ਨ ਹੋਇਆ ਸੀ ਹਰੀਕੇ ਕਲਾਂ ਪਿੰਡ ਦਾ ಗ್ರಾಮ ਪੰਚਾਇਤ ਦਾ ਸਾਰੇ ਬੰਜਾਨ ਵਾਲੀ ਤੇ ਗੁਰਪ੍ਰੀਤ ਸਿੰਘ ਨੂੰ ਉੱਥੇ ਇਲੈਕਟਡ ਡਿਗਰੇਰ ਕੀਤਾ ਸੀ ਬਟ ਉਹ एलिਜੀਬਲ ਨਹੀਂ ਸੀਗਾ ਇਲੈਕਸ਼ਨ ਲੜਨ ਆਸਤੇ ਤੇ ਇਸ ਕਰਕੇ ਪ੍ਰਗਟ ਸਿੰਘ ਬਰਾੜ ਜਿਹੜੇ ਸੈਕੰਡ ਉਹਦੇ ਕੈਂਡੀਡੇਟ ਸੀ ਉਹਨਾਂ ਵੱਲੋਂ ਮੈਂ ਇਲੈਕਸ਼ਨ ਪਟੀਸ਼ਨ ਪਾਈ ਸੀ ਤੇ ਉਹ ਮਾਨਯੋਗ ਐਸਟੀਐਨ ਸਾਹਿਬ ਨੇ ਕੱਲ ਅਲਾਉ ਕਰਕੇ ਗੁਰਪ੍ਰੀਤ ਸਿੰਘ ਨੂੰ ਡਿਸਕਵালিਫਾਈ ਕਰਕੇ ਬਰਗਟ ਸਿੰਘ ਨੂੰ ਇਲੈਕਟਿਡ ਸਰਪੰਚ ਪਿੰਡ ਹਰੀਗੇਕਲਾਂ ਦਾ ਡਿਕਲੇਅਰ ਕੀਤਾ ਹੈ ਉਹ ਜਿਸ ਤਰ੍ਹਾਂ ਦੇ ਦੋਸ਼ ਜਿਹੜੇ ਹੈਗੇ ਉਹਨਾਂ ਨੂੰ ਵੀਡੀਓ ਜਿਹੜੇ ਲਾਏ ਜਾ ਰਹੇ ਕਿ ਸਰਕਾਰ ਨੇ ਧੱਕਾ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ ਕੀ ਰਿਹਾ ਕੀ ਹੈਗਾ ਜੇ ਆਪਾਂ ਕਹੀਏ ਇਸ ਬੇਸ ਤੇ ਕੀਤਾ ਗਿਆ ਹੈਗਾ ਕਿ ਮੈਂ ਤੁਹਾਨੂੰ ਨਾਲ ਜੀ ਈਵਰਸ ਲਈ ਕੁਝ ਫੈਕਟਸ ਦੱਸਦਾ ਜਿਹਦੇ ਨਾਲ ਇਹ ਗੱਲ ਕਲੀਅਰ ਹੋ ਜੂਗੀ ਵੀ ਆਇਆ ਸਰਕਾਰ ਕਹਿਣਾ ਬੜਾ ਸੌਖਾ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਪਰ ਜਿਹੜੇ ਮੈਂ ਤੁਹਾਨੂੰ ਫੈਕਟਸ ਦੱਸੂਗਾ ਉਹਦੇ ਤੋਂ ਸੁਣਨ ਵਾਲੇ ਆਪ ਹੀ ਅੰਦਾਜ਼ਾ ਲਾ ਲੈਣ ਵੀ ਧੱਕਾ ਉਹਦੇ ਨਾਲ ਹੋਇਆ ਜਾਂ ਇਲੈਕਟ ਹੋਏ ਬੰਦੇ ਜਦੋਂ ਇਲੈਕਸ਼ਨ ਹੋਇਆ ਉਦੋਂ ਹੋਇਆ ਸੀ ਇਹਦੀ ਨੋਮੀਨੇਸ਼ਨ ਫਾਰਮ ਦਿੱਤਾ ਪ੍ਰਗਟ ਸਿੰਘ ਆ सॉरी ਗੁਰਪ੍ਰੀਤ ਸਿੰਘ ਨੇ ਆਪ ਦਾ ਉਹਦੇ ਚ ਇਹਨੇ ਡਿਸਕਲੋਜ਼ ਕੀਤਾ ਵੀ ਮੈਨੂੰ ਐ ਐਨ ਡੀ ਪੀ ਐਸ ਐਕਟ 3 ਕਿਲੋ ਫੀਮ ਦੀ ਰਿਕਵਰੀ ਦੇ ਕੇਸ ਚ ਸਜ਼ਾ ਹੋਈ ਵੀ ਹੈ ਤੇ ਮੇਰੀ ਹਾਈ ਕੋਰਟੋਂ ਜਵਾਨਤ ਹੋਈ ਹੈ ਤੇ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਐਕਟ ਮੁਤਾਬਕ ਜਿਹੜਾ ਬੰਦਾ ਇਲੈਕਸ਼ਨਲ ਲੜਨਾ ਜੀ ਨੇ ਉਹਦੀ ਬੇਸਿਕ ਕੁਆਲੀਫਿਕੇਸ਼ਨ ਸੈਕਸ਼ਨ 208 50 50 35 ਰਾਜ ਐਕਟ ਚ ਪ੍ਰੋਵਾਈਡਡ ਹੈ ਦੋ ਅੱਗੇ ਸੈਕਸ਼ਨ 8 ਰਿਪਰੈਜੈਂਟੇਸ਼ਨ ਆਫ ਪੀਪਲ ਐਕਟ ਕਹਿੰਦਾ ਵੀ ਜਿਹੜਾ ਬੰਦਾ ਐਨਡੀਪੀਐਸ ਲੈਕਨ ਵਿਕਟਿਡ ਹੈ ਉਹ ਇਲੈਕਸ਼ਨ ਲੜ ਨਹੀਂ ਸਕਦਾ ਹੁਣ ਇਹਦਾ ਕੀ ਹੋਇਆ ਵੀ ਗੁਰਪ੍ਰੀਤ ਸਿੰਘ ਨੂੰ ਦੇ ਖਿਲਾਫ ਐਫਆਈਆਰ ਦਰਜ ਹੋਈ 3 ਕਿਲੋ ਪੀਐਮ ਦੀ ਰਿਕਵਰੀ ਦੀ 12 7 2012 ਨੂੰ ਤੇ ਉਸ ਕੇਸ ਦਾ ਮੁਕੱਦਮੇ ਦਾ ਸਰਦਾਰ ਨਰਪੌਰ ਸਿੰਘ ਗਿੱਲ ਜੱਜ ਸਪੈਸ਼ਲ ਕੋਰਟ ਪਟਿਆਲਾ ਨੇ ਫੈਸਲਾ ਕੀਤਾ 17 9 2024 ਨੂੰ 10 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਉਸ ਫੈਸਲੇ ਦੇ ਖਿਲਾਫ ਇਹਨਾਂ ਨੇ ਅਪੀਲ ਫਾਈਲ ਕਰਤੀ ਮਾਨਯੋਗ ਹਾਈ ਕੋਰਟ 'ਚ ਤੇ 3 ਸਾਲ 19 ਦਿਨ ਸਜ਼ਾ ਕੱਟਣ ਤੋਂ ਬਾਅਦ ਹਾਈ ਕੋਰਟ ਨੇ ਇਹਦੀ ਜਵਾਨਤ ਕਰਤੀ ਇਸ ਗਰਾਉਂਡ ਤੇ ਵੀ 10 ਸਾਲਾਂ 'ਚ ਇਹ 3 ਸਾਲ ਤੇ 19 ਦਿਨ ਕੱਟ ਚੁੱਕਿਆ ਇਹ ਮਾਨਯੋਗ ਹਾਈ ਕੋਰਟ ਨੇ 30 10 2015 ਨੂੰ ਇਹਨੂੰ ਜਵਾਨਤ ਦਿੱਤੀ ਹੁਣ ਅਪੀਲ ਹਲੇ ਪੈਂਡਿੰਗ ਹੈ 10 ਸਾਲ ਸਜ਼ਾ ਹੋਈ ਵੀ ਹੈ ਇਸ ਤੋਂ ਇਲਾਵਾ ਇਹਨੇ ਜਿਹੜਾ ਨਾਮਿਨੇਸ਼ਨ ਫਾਰਮ ਸੀ ਇਹਨਾਂ ਦਾ ਨਾਮਿਨੇਸ਼ਨ ਫਾਰਮ ਜਿਨ੍ਹਾਂ ਨੇ ਦੋ ਇਹਨਾਂ ਦੇ ਖਿਲਾਫ ਮੁਕੱਦਮੇ ਹੋਰ ਸੀ ਜਿਹੜੇ ਕਿ ਉਹਨਾਂ ਦਾ ਆਊਟਕਮ ਜੋ ਮਰਜ਼ੀ ਸੀ ਬਟ ਉਹ ਡਿਸਕਲੋਜ਼ ਕਰਨੇ ਪड़ਦੇ ਸੀ ਇੱਕ ਐਫ ਆਈ ਆਰ ਸੀਓ ਜੀ 104 ਨੰਬਰ 27 10 2010 ਦੀ ਥਾਣਾ ਕਨੌਰ ਅੰਡਰ ਸੈਕਸ਼ਨ 15 ਐਨ ਡੀ ਪੀ ਐਸ ਐਕਟ 15 ਐਨ ਡੀ ਪੀ ਐਸ ਐਕਟ ਹੁੰਦਾ ਪੋਸਟ ਦੀ ਰਿਕਵਰੀ ਇੱਕ ਐਫ ਆਈ ਆਰ ਸੀ 313 ਨੰਬਰ 129 2011 ਦੀ ਪਤਲ ਦੇ ਮਕਦਮੇ ਦੀ ਏ ਸੀ ਜੀ ਜੀ ਤ੍ਰਿਪੜੀ ਥਾਣੇ ਦੀ ਪਟਿਆਲੇ ਦੀ ਇਹ ਇਹਨਾਂ ਨੇ ਆਪਦੀਆਂ ਜਿਹੜੀਆਂ ਹੈਗੀਆਂ ਦੋਨੋਂ ਐਫ ਆਈ ਆਰਾਂ ਬਾਰੇ ਆਪ ਦੇ ਨਾਮੀਨੇਸ਼ਨ ਫਾਰਮ ਤੇ ਡਿਸਕਲੋਜ਼ ਨਹੀਂ ਕੀਤਾ ਤੇ ਜਿਹੜੀ ਸਰਲ ਉਹਨਾਂ ਦੀ ਇੰਟਰਸਟਿੰਗ ਗੱਲ ਹੈ ਵੀ ਜਦੋਂ ਨਾਮੀਨੇਸ਼ਨ ਭਰੇ ਗਏ ਤੇ ਜਿਸ ਦਿਨ ਇਤਰਾਜ਼ ਕਰਨੇ ਸੀ ਉਦਦੇ ਅਸੀਂ ਪ੍ਰਗਟ ਸਿੰਘ ਵੱਲੋਂ ਇਤਰਾਜ਼ ਕੀਤੇ ਵੀ ਭਾਈ ਇਹ ਜਿਹੜਾ ਡਿਸਕਵਾਲਿਫਾਈਡ ਹੈ ਬੰਦਾ ਇਹ ਇਲੈਕਸ਼ਨ ਨਹੀਂ ਲੜ ਸਕਦਾ ਹੀ ਇਸ ਨਾਟ ਐਲੀਜੀਬਲ ਪਾਰ ਉਹਦੇ ਦੀ ਕੋਈ ਕਾਰਵਾਈ ਨਹੀਂ ਹੋਈ ਹੈਰਾਨ ਹੋਵੋਗੇ ਤੁਸੀਂ ਕਿ 7 10 2024 ਨੂੰ ਤੇ 14 10 ਜੋ 2024 ਨੂੰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜੀਆਂ ਹੈਗੀਆਂ ਈਮੇਲਾਂ ਕੀਤੀਆਂ ਸਕਰੂਟੀ ਵੇਲੇ ਵੀ ਇਹ ਹੀ ਇਸ ਨਾਟ ਅਲਿਜੀਬਲ ਬਟ ਸਾਡੀ ਉਦੋਂ ਕੋਈ ਸੁਣਵਾਈ ਨਹੀਂ ਹੋਈ ਤੇ ਅਸੀਂ ਧਨਵਾਦੀ ਆ ਮਾਨਯੋਗ ਚੋਣ ਕਮਿਸ਼ਨ ਦੇ ਜਿਨ੍ਹਾਂ ਨੇ ਸਾਡੀ ਚੋਣ ਟ੍ਰਿਬਿਊਨਲ ਦੇ ਜਿਨ੍ਹਾਂ ਨੇ ਪਟੀਸ਼ਨ ਅਲਾਉ ਕੀਤੀ ਸਾਡੀ ਹੁਣ ਇਹਦੇ 'ਚ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਵੀ ਜਿਹੜੇ ਉਹ ਕਹਿੰਦਾ ਧੱਕਾ ਹੋਇਆ ਸਾਡੇ ਨਾਲ ਇਲੈਕਸ਼ਨ ਪਟੀਸ਼ਨ ਨੇ ਤੁਸੀਂ ਫਾਈਲ ਕੀਤੀ ਸੀ 14 11 2024 ਨੂੰ 13 ਤਰੀਕਾਂ ਪਈਆਂ ਉਹਦੇ ਤੇ ਇਹ ਨਹੀਂ ਵੀ ਅਸੀਂ ਪਹਿਲੇ ਦਿਨ ਫਾਈਲ ਕੀਤੀ ਤੇ ਅਗਲੇ ਦਿਨ ਸਾਨੂੰ ਡਿclare ਕਰਕੇ ਭੇਜਤਾ ਅਗਲੇ ਨੇ ਪਹਿਲਾਂ ਤਾਂ ਇਹ ਪੇਸ਼ ਹੋ ਕੇ ਜਵਾਬ ਤਾਂਵੇ ਦੇ ਤਰੀਕਾਂ ਲੈਂਦੇ ਰਹੇ ਟੋਟਲ 13 ਤਰੀਕਾਂ ਪਈਆਂ ਜਦੋਂ ਕਿ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਐਕਟ 1994 ਪ੍ਰੋਵਾਈਡ ਕਰਦਾ ਵੀ ਇਲੈਕਸ਼ਨ ਪਟੀਸ਼ਨ ਦੀ ਜਿਹੜੀ ਪ੍ਰोसीडिंग ਹੈ ਡੇ ਬਾਈ ਡੇ ਹੋਣੀ ਹੈ ਤੇ ਇਹਦਾ ਮੈਕਸੀਮਮ ਐਕਸਟੈਂਟ ਹੈ 6 ਮਹੀਨਿਆਂ ਦਾ ਫੈਸਲਾ 6 ਮਹੀਨਿਆਂ ਦਾ